ਨਾ ਨਾ, ਜਰਦਾ ਲਾ ਲਈਏ ਯਾਰ, ਸ਼ੋਰ ਜਿਹਾ ਵੀ ਨਾ ਆ ਜੇ ਉੱਤੇ।
ਦਾਦਾ, ਜਰਦਾ ਲਾਈ ਜਾਂਦਾ?
ਨਾ ਨਾ ਯਾਰ।
ਫੜ ਤਾਂ ਲਿਆ ਯਾਰ ਹੁਣ।
ਓਏ ਯਾਰ, ਸ਼ੇਰਾ ਆਦਤ ਜੀ ਬਣੀ ਹੈ ਯਾਰ।
ਆ ਤੈਨੂੰ ਮੱਘਰ ਤੋਂ ਦੇਸੀ ਦਵਾਈ ਦਵਾ ਕੇ ਲਿਆਵਾਂ, 2 ਦਿਨਾਂ 'ਚ ਹੀ ਹਟ ਜਾਏਗਾ।
ਚੱਲ ਭਾਈ।
ਆਜੋ, ਕਿਵੇਂ ਆ ਗਏ ਦਾਦਾ ਪੋਤਾ?
ਬਾਬਾ।
ਹਾਂ।
ਮੇਰਾ ਦਾਦਾ ਨਾ ਜਰਦਾ ਲਾਉਂਦਾ ਹੈ।
ਅੱਛਾ।
ਤੇ 10 ਸਾਲ ਹੋ ਗਏ, ਇਹਦੀ ਆਦਤ ਛੁਡਾ।
ਹੈਂ ਯਾਰ?
10 ਸਾਲ ਹੋ ਗਏ ਜਾਂ 15 ਲਾਉਂਦੇ ਨੂੰ।
ਅੱਛਾ।
ਹਾਂ।
ਬਹੁਤ ਪੁਰਾਣਾ ਲਾਉਣਾ ਹਨਾ?
ਤੇ ਹੋਰ।
ਆਪਦੇ ਮਨੋਂ ਛੱਡਣਾ ਚਾਹੁੰਦਾ ਹੈ?
ਮਨੋਂ ਯਾਰ, ਮੇਰੇ ਤਾਂ ਮਨੋਂ ਮੰਨਦਾ ਨਹੀਂ, ਮੈਂ ਛੱਡ ਦੂੰਗਾ।
ਛੱਡੇਗਾ ਤੂੰ, 3 ਦਿਨਾਂ 'ਚ ਰਿਜ਼ਲਟ ਚੈੱਕ ਕਰ ਲਈਂ। ਠੀਕ ਹੈ?
ਪਤਾ ਲੱਗ
ਐਂ ਕਰੀਂ, ਜੇ ਹੁਣ ਮੈਂ ਤੈਨੂੰ ਦਵਾਈ ਦੱਸ ਦਿੰਨਾ, ਤੀਜੇ ਦਿਨੋਂ ਜਰਦਾ ਛੱਡ ਜਾਏਗਾ, ਪਰ ਐਂ ਜ਼ਰੂਰ ਰੱਖੀਂ ਇੰਨੀ ਗੌਰ ਵੀ ਥੋੜ੍ਹਾ ਜਿਹਾ ਕੰਟਰੋਲ ਰੱਖੀਂ ਵੀ ਉਦੂੰ ਘਟਾਉਂਦਾ ਤੁਰਿਆ ਆਈਂ।
ਅੱਛਾ।
ਕਿਤੇ ਇਧਰੋਂ ਮੈਂ ਤੈਨੂੰ ਦਵਾਈ ਦੱਸ ਦਿਆਂ, ਹੈਂ, ਤੇ ਤੂੰ ਉਦੂੰ ਦੁੱਗਣਾ ਲਾਉਣ ਲੱਗ ਜਾਈਂ।
ਉਹ ਤਾਂ ਫਿਰ ਤਾਂ ਘਟਾਵਾਂਗੇ ਹੀ।
ਹਾਂ, ਘਟਾਉਣ ਤੇ ਕੰਟਰੋਲ ਰੱਖੀਂ। ਮੈਂ ਤੈਨੂੰ ਦੱਸਦਾ, ਲੈ ਇੱਕ ਤਾਂ ਤੂੰ ਪਤਾ ਕੀ ਕਰਨਾ ਹੈ?
ਹਾਂ।
ਆਪਣੇ ਹੁੰਦਾ ਹੈ ਸੌਂਠ, ਜਿਹਨੂੰ ਸੁੰਢ ਕਹਿ ਦਿੰਦੇ ਆ।
ਅੱਛਾ।
ਇਹ ਸੁੱਕੇ ਅਦਰਕ ਵਰਗਾ ਹੁੰਦਾ ਹੈ।
ਆਹੋ।
50 ਗ੍ਰਾਮ ਲਿਆਈਂ।
ਹਾਂ।
50 ਗ੍ਰਾਮ ਲਿਆਈਂ। ਜੇ ਤੂੰ ਸੈਂਦਕ ਛੱਡਣਾ ਹੈ, ਚਾਹੇ ਕੋਈ ਸ਼ਰਾਬ ਪੀਂਦਾ ਹੋਵੇ, ਚਾਹੇ ਕੋਈ ਜਰਦਾ ਲਾਉਂਦਾ ਹੋਵੇ, ਠੀਕ ਹੈ, ਚਾਹੇ ਕੋਈ ਕੂਲ ਲਿਪ ਨਹੀਂ ਹੁੰਦੀ ਹੁਣ ਨਵੀਆਂ ਜਿਹੀਆਂ ਚੱਲੀਆਂ, ਉਹ ਕੋਈ ਵੀ ਨਸ਼ਾ ਕਰਦਾ ਹੋਵੇ ਕੋਈ, ਠੀਕ ਹੈ, 5-7 ਦਿਨਾਂ ਦੇ ਵਿੱਚ 101% ਹਟ ਜਾਂਦਾ ਬੰਦਾ।
ਹਾਂ। ਹਾਂ। ਆਹੋ, ਅੱਛਾ। ਅੱਛਾ।
ਠੀਕ ਹੈ, 50 ਗ੍ਰਾਮ ਤਾਂ ਤੂੰ ਲਿਆਈਂ ਉਹ ਜਿਹੜਾ ਆਪਣੇ ਹੁੰਦਾ ਸੌਂਠ, ਜਿਹਨੂੰ ਕਿਹਾ, ਠੀਕ ਹੈ।
ਹਾਂ। ਹਾਂ।
ਤੇ ਉਹਦਾ ਪਤਾ ਕੀ ਕਰਨਾ ਹੈ?
ਹਾਂ।
ਇੱਕ ਚੀਜ਼ ਤੈਨੂੰ ਹੋਰ ਦੱਸੂਗਾ, ਦੋਨੇ ਚੀਜ਼ਾਂ ਵਰਤਣੀਆਂ।
ਅੱਛਾ।
ਪਹਿਲਾਂ ਸੌਂਠ ਵਾਲਾ ਸੁਣ ਲੈ, ਫਿਰ ਉਹ ਦੱਸੂਗਾ, ਠੀਕ ਹੈ?
ਹਾਂ, ਹਾਂ।
ਦੋਨੇ ਚੀਜ਼ਾਂ ਹੀ ਵਰਤਣੀਆਂ, ਠੀਕ ਹੈ? ਉਹ ਲਿਆ ਕੇ ਨਾ, ਜੇ ਤੂੰ ਸੈਂਦਕ ਛੱਡਣਾ ਹੈ, ਜੇ ਕਿਸੇ ਨੇ ਚੱਲ ਹੋਰ ਵੀ ਦੱਸਦੀ, ਸ਼ਰਾਬ ਵੀ ਛੱਡਣੀ ਹੋਵੇ, ਸੈਂਦਕ ਛੱਡਣੀ ਹੋਵੇ, ਉਂਗਲ ਦੇ ਪਹਿਲੇ ਟੱਕ ਜਿੰਨਾ ਜਿਹੜਾ ਸੌਂਠ ਹੁੰਦਾ ਹੈ, ਰੋਜ਼ ਚਾਹ 'ਚ ਪਾ ਲਿਆ ਕਰੀਂ, ਬਰਾਨੀ ਚਾਹ ਜਿਹਨੂੰ ਆਪਾਂ ਮਾਰੂ ਕਹਿ ਦਿੰਦੇ ਆ।
ਹਾਂ, ਹਾਂ। ਹਾਂ। ਆਹੋ, ਮਾਰੂ।
ਕਿਹੜੀ ਹੁੰਦੀ ਆ ਪਤਾ?
ਬਿਨ ਦੁੱਧ ਤੋਂ।
ਹਾਂ, ਬਿਨਾਂ ਦੁੱਧ ਤੋਂ। ਜੇ ਤੂੰ ਸੈਂਦਕ ਛੱਡਣਾ ਹੈ, ਤਾਂ ਬਿਨਾਂ ਦੁੱਧ ਤੋਂ ਰੋਜ਼ ਜਿੰਨੇ ਵਾਰੀ ਚਾਹ ਪੀਣਾ ਹੈ, ਉਂਗਲ ਦੇ ਪਹਿਲੇ ਟੱਕ ਜਿੰਨਾ ਉਹਦੇ ਵਿੱਚ ਉਬਾਲ ਕੇ ਤੇ ਉਹ ਚਾਹ ਪੀਆ ਕਰੀਂ।
ਫਿਰ ਠੀਕ ਹੈ।
ਠੀਕ ਹੈ, ਤਾਂ ਤੂੰ 3-4 ਦਿਨਾਂ ਦੇ ਵਿੱਚ ਦੇਖੀਂ, ਆਪਣੇ ਕੋਈ ਵੀ ਆਪਾਂ ਨਸ਼ਾ ਕਰਦਾ ਨਾ ਕੋਈ, ਜਿਵੇਂ ਜਰਦਾ, ਬੀੜੀ, ਸਿਗਰਟ ਹੋ ਗਏ, ਸ਼ਰਾਬ ਪੀਂਦਾ ਹੈ, ਉਹ ਸਲਫਰ ਦੀ ਕਮੀ ਕਰ ਦਿੰਦਾ ਹੈ।
ਹਾਂ। ਅੱਛਾ।
ਉਹ ਤੇਰੇ 'ਚ, ਉਹ 'ਚ ਸਲਫਰ ਹੁੰਦੀ ਹੈ ਸੌਂਠ 'ਚ, ਉਹ ਤੇਰੇ ਅੰਦਰ ਸਲਫਰ ਦੀ ਕਮੀ ਪੂਰੀ ਹੋ ਜੂਗੀ, ਤੈਨੂੰ ਭਾਲਾ ਆਉਣੋਂ ਹਟ ਜੂਗੀ।
ਅੱਛਾ।
ਠੀਕ ਹੈ, ਤੇ ਜੇ ਕੋਈ, ਹਾਂ, ਜੇ ਕੋਈ ਜਿਵੇਂ ਕੋਈ ਸ਼ਰਾਬ ਪੀਂਦਾ, ਜਰਦਾ, ਹੁਣ ਬੁੜੀਆਂ ਛਡਾਉਣੀਆਂ ਚਾਹੁੰਦੀਆਂ ਵੀ ਉਹਨੂੰ ਦੱਸਣਾ ਨਹੀਂ, ਫਿਰ ਆਪਾਂ ਭਾਵੇਂ ਚਾਹ 'ਚ ਦੁੱਧ ਪੀ ਲਈਏ, ਥੋੜ੍ਹਾ ਜਿਹਾ ਪ੍ਰੋਸੈਸ ਲੰਮਾ ਲੈ ਜੂ ਵੀ ਮੰਨ ਲਾ ਚਾਹ ਇਹ ਜਿਹੜਾ ਬਿਨ ਚਾਹ ਵਾਲੀ ਤੋਂ ਹੈ, ਇਹ ਤਾਂ 3-4 ਦਿਨਾਂ 'ਚ ਰਿਜ਼ਲਟ ਮਿਲ ਜੂ, ਉਹ 15 ਦਿਨ ਲੈ ਜੂਗਾ।
ਹਾਂ।
ਜੇ ਕਿਸੇ ਬੱਲਾ ਬੁੜੀ ਨੇ ਛਡਾਉਣਾ ਹੁੰਦਾ ਵੀ ਉਹਨੂੰ ਦੱਸੇ ਨਾ, ਤਾਂ ਰੋਜ਼ ਜਿਵੇਂ ਆਪਾਂ ਪੀਂਦੇ ਆ ਚਾਹ 'ਚ ਪਾ ਲਏ, ਆਪਾਂ ਨੂੰ ਕੋਈ ਨੁਕਸਾਨ ਨਹੀਂ ਉਹਦਾ, ਉਵੇਂ, ਠੀਕ ਹੈ। ਤੇ ਦੂਜਾ ਹੈਗਾ ਇੱਕ ਨਾ 5 ਰੁਪਈਆਂ ਦੀ ਸਲਫਰ ਦੀ ਸ਼ੀਸ਼ੀ ਆਉਂਦੀ ਆ ਹੋਮਿਓਪੈਥੀ ਤੋਂ।
ਅੱਛਾ।
ਹੈਂ, ਠੀਕ ਹੈ, ਉਹ ਲਿਆਈਂ। ਅੱਛਾ। ਹੋਮਿਓਪੈਥੀ ਦੁਕਾਨ ਤੋਂ ਮਿਲੂਗੀ।
5 ਰੁਪਈਆਂ ਦੀ ਸ਼ੀਸ਼ੀ ਆਉਂਦੀ ਹੈ।
ਅੱਛਾ।
ਠੀਕ ਹੈ, ਉਹ ਲਿਆ ਕੇ ਰੋਜ਼ ਤੜਕੇ ਨਿਰਨੇ ਕਾਲਜੇ ਪਹਿਲੇ 3 ਦਿਨ ਤਾਂ ਤੂੰ ਉਹਦੀ ਇੱਕ ਬੂੰਦ ਸਿੱਟਣੀ ਹੈ।
ਅੱਛਾ।
5 ਰੁਪਈਆਂ ਦੀ ਆਉਂਦੀ ਹੈ, ਇੱਕ ਬੂੰਦ ਜੀਭ ਤੇ ਸਿੱਟ ਲੈਣੀ ਹੈ ਨਿਰਨੇ ਕਾਲਜੇ। 3 ਦਿਨ ਤਾਂ ਲਗਾਤਾਰ, ਉਦੂੰ ਬਾਅਦ ਹਫ਼ਤੇ 'ਚ ਦੋ ਵਾਰੀ ਕਰ ਦੀਂ, ਇੱਕ ਮਹੀਨਾ ਕਰ ਲਈਂ। ਜੇ ਮੁੜ ਕੇ ਜਰਦੇ ਦੀ ਭਾਲ ਆ ਗਈ ਤਾਂ ਆਪਾਂ ਨੂੰ ਕਹਿ ਦੀਂ।
ਪਰਚੀ ਦੇ ਫਿਰ ਲਿਖ।
ਲੈ ਕੱਢ ਪੋਤਿਆ ਕਾਪੀ, ਪਰਚੀ ਤੈਨੂੰ ਲਿਖ ਦਿੰਨੇ ਆ। ਉਦੂੰ ਬਾਅਦ ਤੈਨੂੰ ਜਰਦੇ ਦੀ ਭਾਲ ਨਹੀਂ ਆਉਂਦੀ।
ਅੱਛਾ।
ਠੀਕ ਹੈ, ਭਾਵੇਂ ਤੂੰ 20 ਸਾਲ ਪੁਰਾਣਾ ਹੋ ਗਿਆ ਖਾਂਦਾ, ਤੈਨੂੰ ਰਾਹੀਂ ਛੱਡ ਜਾਏਗਾ ਤੂੰ ਚੁਟਕੀਆਂ 'ਚ ਹੀ। ਲਿਖ ਕੇ ਦੇ ਦਿੰਨੇ ਆ ਤੈਨੂੰ। ਤੇ ਆਹ ਲੈ, ਇਹ 50 ਗ੍ਰਾਮ ਤਾਂ ਤੂੰ ਲਿਆਉਣੇ ਆ ਸੌਂਠ।
ਅੱਛਾ।
ਪੰਸਾਰੀਆਂ ਤੋਂ ਵਗ ਜੀਂ, ਉਹਨੂੰ ਸੌਂਠ ਕਹਿ ਦੀਂ, ਦੇ ਦੇਣਗੇ, ਠੀਕ ਹੈ।
ਸੁੰਢ ਕਹਿ ਦੇ।
ਹਾਂ, ਸੁੰਢ ਕਹਿ ਦੇ, ਠੀਕ ਹੈ। ਉਂਗਲ ਦੇ ਪਹਿਲੇ ਟੱਕ ਜਿੰਨਾ।
ਅੱਛਾ, ਪਹਿਲੇ ਟੱਕ ਜਿੰਨਾ।
ਹਾਂ, ਐਨਾ 1 ਇੰਚ।
ਅੱਛਾ।
ਜਿੰਨੇ ਵਾਰੀ ਚਾਹ ਪੀਏਗਾ, ਹਾਂ, ਓਨੇ ਵਾਰੀ ਵਿੱਚ ਪਾ ਕੇ ਉਬਾਲ ਕੇ ਪੀਣਾ ਹੈ।
ਬਰਾਨੀ।
ਹਾਂ, ਤੇ ਇੱਕ ਸਲਫਰ ਦੀ ਸ਼ੀਸ਼ੀ।
ਅੱਛਾ।
5 ਮਿਲੀਲੀਟਰ ਦੀ ਆਊਗੀ, 5 ਰੁਪਈਆਂ ਦੀ।
ਅੱਛਾ।
ਇਹ ਮਿਲੂਗੀ ਹੋਮੋਪੈਥੀ ਦਿਓ।
ਅੱਛਾ।
ਠੀਕ ਹੈ, ਉੱਥੋਂ ਲਿਆਈਂ।
ਠੀਕ ਹੈ।
ਤੇ ਇਹ ਤੈਨੂੰ ਦੱਸ ਦਿੰਦਾ, ਨਿਰਨੇ ਕਾਲਜੇ ਰੋਜ਼ ਇੱਕ ਬੂੰਦ।
ਅੱਛਾ।
ਠੀਕ ਹੈ, ਤੇ ਉਦੂੰ ਬਾਅਦ ਹਫ਼ਤੇ 'ਚ ਦੋ ਵਾਰੀ।
ਬਿਨਾਂ ਕੁਛ ਖਾਧੇ?
ਹਾਂ, ਵੀ ਪਹਿਲੇ 3 ਦਿਨ ਤਾਂ ਲਗਾਤਾਰ, ਉਦੂੰ ਬਾਅਦ ਹਫ਼ਤੇ 'ਚ ਦੋ ਵਾਰੀ। ਇਹ ਹਾਂ, ਆ ਲੈ, ਆ
10 ਦਿਨਾਂ ਚ ਦੋ ਵਾਰੀ।
ਹਾਂ, ਹਫ਼ਤੇ 'ਚ ਦੋ ਵਾਰੀ। ਇਹ ਸਾਂਭ ਕੇ ਰੱਖ ਲਈਂ। ਹੁਣ ਜੇ ਕਿਸੇ ਨੇ ਹੋਰ ਵੀ ਛੱਡਣਾ ਹੋਵੇ, ਹਨਾ, ਜੇ ਕਿਸੇ ਬੁੜੀ ਨੇ ਚੋਰੀਓਂ ਛਡਾਉਣਾ ਹੋਵੇ, ਉਹਨੂੰ ਵੀ ਦੱਸ ਦੀਂ। ਇੱਕ ਤਾਂ ਸੌਂਠ, ਇੱਕ ਹੋਮੋਪੈਥੀ ਦੇ ਆਪਾਂ ਨੂੰ 5 ਰੁਪਈਆਂ ਦੀ ਸਲਫਰ ਦੀ ਸ਼ੀਸ਼ੀ ਪਾਣੀ ਵਰਗੀ ਹੋਊਗੀ।
ਅੱਛਾ, ਅੱਛਾ।
ਉਹ ਦੱਸਤੀ, ਹਨਾ। ਹੁਣ ਇਹ ਲਿਖਤ ਸੰਭਾਲ ਕੇ ਰੱਖ ਲਈਂ ਤੇ ਆਪਦਾ ਕੰਟਰੋਲ ਰੱਖੀਂ ਥੋੜ੍ਹਾ ਜਿਹਾ। ਜਿਵੇਂ ਹੁਣ ਤੂੰ ਜਰਦਾ ਲਾਉਣਾ, ਥੋੜ੍ਹਾ ਥੋੜ੍ਹਾ ਘਟਾਉਂਦਾ ਆਈਂ ਤੇ ਆਹ ਚੀਜ਼ ਲੈਂਦਾ ਆਈਂ, 3 ਦਿਨਾਂ 'ਚ ਤੈਨੂੰ ਭਾਲ ਆਉਣੋਂ ਹਟ ਜਾਊਗੀ।
ਠੀਕ ਹੈ ਭਾਈ।
3-4 ਦਿਨਾਂ 'ਚ ਛੱਡ ਗਿਆ, ਠੀਕ ਹੈ। ਹਾਂ। ਹੁਣ ਇਹ ਪਰਚੀ ਆਪਦੀ ਲਿਖਤ ਸੰਭਾਲ ਕੇ ਰੱਖ ਲਿਓ ਤੇ ਗਾਂਹ ਹੋਰ ਨੂੰ ਵੀ ਦੱਸ ਦਿਓ, ਚੰਗਾ।
ਆ ਚੱਲ ਗਏ ਭਾਈ ਪੋਤਿਆ ਓਏ।
ਹਾਂ। ਲੈ ਮੈਂ ਵੀ ਜਾ ਆਵਾਂ। ਆਏ ਹਾਏ ਹਾਏ ਹਾਏ।